ਜਿਬੁਜੇ ਤਾਂ ਹਮੇ ਕਹੇ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾ ਜਣੇ ਨਿਸ਼ਾਨ ਗਾਵੇ ਕੋ ਗੁੜਵਡੀਆਂ ਚਾਰ ਗਾਵੇ ਕੋ ਵੀ ਦੇਵੀ ਖੰਬੀ ਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲਾ ਫਿਰਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇ ਕੇ ਹਾਦਰਾ ਹਦੂਰ ਕਥਨਾ ਕਥੀ ਨਾਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦਿੰਦਾ ਤੇ ਲੈਂਦੇ ਥਕ ਪਾਏ ਜੋਗਾ ਝਗੰਤਰ ਖਾਈ ਕਾਇ ਹਮੇ ਕਮ ਜਲਾਏ ਰਾਹੂ ਨਾਨਕ ਵਿਖਸੇ ਵੇ ਪ੍ਰਵਾਉ ਸਾਚਾ ਸਾਹਿਬ ਸਾਚਨਾ ਹੀ ਪਾਖਿਆ ਪੂ ਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਤਾਰ ਫੇਰ ਕੇ ਅੱਗੇ ਰੱਖੀਏ ਜਿਦ ਸੇ ਦਰਬਾਰ ਮੋਹੂ ਕੇ ਬੋਲਣ ਬੋਲੀਏ ਜਿ ਸੁਨੇ ਧਰੇ ਪਿਆਰ ਅੰਮ੍ਰਿਤ ਵੇਲਾ ਸਾਚਨਾਉ ਵਡਿਆਈ ਵਿਚਾਰ ਕਰਮੀਆਂ ਵੇ ਕਪੜਾੰਦਰੀ ਮੋਖਦਵਾਰ ਨਾਨਕ ਕੇ ਵੇ ਜਾਣੀਏ ਸਵਾਪੇ ਸੱਚਿਆ ਅਰਥਾਪੇ ਨ ਜਾਏ ਕੀਤਾ ਨ ਹੋਏ ਆਪੇ ਆਪ ਨਿੰਦਸੋਏ ਜਿਨ ਸੇ ਵੇ ਤਿਨ ਪਾਇਆ ਮਾਨ ਨਾਨਕਾ ਵੇ ਗੁੜੀਦਾਨ ਗਾਵਿਏ ਸੁਣੀਏ ਮਨ ਰੱਖਿਏ ਭਾਉ ਦੁਖ ਪਰ ਹਰ ਸ਼ੁਕਰ ਲੈ ਜਾਏ ਗੁਰੂ ਮੰਘਨਾ ਦੰਗੁਰਮੁਖ ਹੋਏ ਦੰਗੁਰਮੁਖ ਰੇ ਸਮਾਏ ਗੋਰੀਸ਼ਰ ਗੁਰ ਗੋ ਰਖ ਬਰਮਾ ਗੁਰ ਪਾਰਬਤੀ ਮਾਏ ਜੇਹੂ ਜਾਣਾ ਕਾ ਨਹੀਂ ਕਹਿਣਾ ਕਤਨ ਜਾਈ ਗੁਰਾਂ ਦੇਵ ਭਜਾਈ ਸਬਨਾ ਜੀ ਕਗਦਾਤਾ ਸੋਮੈ ਵਿਸਰਨਾ ਜਾਈ ਤੀਰਥ ਨਾਵਾਂ ਜੇ ਤੇ ਸੁਭਾਵਣ ਪਾਣੀ ਕੇ ਨਾ ਕਰੀ ਜੇ ਤੇ ਸਿਰ ਢਪਾਈ ਵੇਖਾ ਮਨ ਕਰਮਾਂ ਕੇ ਮਿਲ ਲਈ ਮਤ ਵਿਚ ਰਤਨ ਜਵਰ ਮਾਨਿਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਦੇਵ ਭਜਾਈ ਸਬਨਾ ਜੀ ਕਗਦਾਤਾ ਸੋਮੈ ਵਿਸਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਤ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾ ਚੱਲੇ ਸਭ ਕੋਈ ਚੰਗਾ ਨਾ ਉਰਖਾਈ ਕੇ ਜਸ ਕੀਰੇ ਜਗਲੇ ਜਿਤ ਨਦਰ ਨਾ ਆਵੇ ਤਵਾੜਨ ਪੁੱਛੇ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨਾ ਸੁਜੇ ਜੇ ਤਿਸ ਗੁਣ ਕੋਈ ਕਰੇ ਸੁਣੀਏ ਸਿਧ ਪੀਰ ਸੁਨਾ ਸੁਣੀਏ ਤਰਦ ਵਾਲਾ ਕਾ ਸੁਣੀਏ ਦੀਪ ਲੋਪ ਅਤਾਲ ਸੁਣੀ ਪਹੁੰਚ ਸਕੇ ਕਾਲ ਨਾ ਨ ਬਗਦਾ ਸਦਾ ਵਿਕਾਸ ਸੁਣੀ ਦੂਪ ਪਾਪ ਕਾ ਨਾਸ ਸੁਣਿਐ ਸਬਰਮਾਇਂਦ ਸੁਣਿਐ ਮੁਕਸਲਾ ਹਰਮੰਦ ਸੁਣਿਐ ਯੋਗ ਜੋਗ ਤਨਪੇ ਸੁਣਿਐ ਸਾਸਤ ਸਮਰਤ ਵੇਦ ਨਾਨਕ ਭਗਤ ਸਦਾ ਵਿਕਾਸ ਸੁਣਿ ਦੂਪ ਪਾਪ ਕਾ ਨਾਸ ਸੁਣਿਐ ਸੰਸੰਦੋ ਗਿਆਨ ਸੁਣਿ 68 ਕਾ ਇਸ਼ਨਾਨ ਸੁਣਿਓ ਪੜਪੜ ਪਾਵੇਂ ਮਾਨ ਸੁਣਿਐ ਲਾਗੇ ਸਹਿ ਧਿਆਨ ਨਾਨਕ ਭਗਤ ਸਦਾ ਵਿਕਾਸ ਸੁਣਿ ਦੂਪ ਪਾਪ ਕਾ ਨਾਸ ਸੁਣਿਐ ਸਰਾਗੁਣਾ ਕੇ ਗਾਹ ਸੁਣਿਐ ਸੇ ਕਬੀਰ ਪਾਤਸ਼ਾ ਸੁਣਿਐ ਅੰਦੇ ਪਾਵੇ ਰਾਹ ਸੁਣਿਐ ਹਾਦੋ ਵਿਸਗਾ ਨਾਨਕ ਭਗਤ ਸਦਾ ਵਿਕਾਸ ਸੁਣਿ ਦੂਪ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੀ ਵਿਦੇਬਸਤਾਈ ਕਾਗਤ ਮਨ ਲਿਕਣ ਹਾਰ ਮੰਨੇ ਕਬ ਕਰ ਵਿਚਾਰ ਐਸਾ ਨਾਮਨਜਨ ਹੋਏ ਜੇ ਕੋ ਮੰਜਨ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੋਧ ਮੰਨੇ ਸਗਲ ਬੋਣ ਕੀ ਸੁੱਧ ਮੰਨੇ ਮੋ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਜਾਈ ਐਸਾ ਨਾਮਨਜਨ ਹੋਏ ਜੇ ਕੋ ਮੰਜਾਣੇ ਮਨ ਕੋਈ ਮੰਨੇ ਮਾਰਗ ਠਾਕ ਨਾ ਪਾਈ ਮੰਨੇ ਪੱਛੋ ਪ੍ਰਗਟ ਜਾਏ ਮੰਨੇ ਮੰਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਭਾਨੇ ਐਸਾ ਨਾਮਨਜਨ ਹੋਏ ਜੇ ਕੋ ਮੰਜਨ ਮਨ ਕੋਈ ਮੰਨੇ ਭਾਵੇਂ ਮੂਖਦਵਾਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਰੇ ਗੁਰਸਿੱਖ ਮੰਨੇ ਨਨਕੋਵਿੰਨਪੇ ਕੇ ਅਸਾਂ ਨੰਨ ਦਿਨ ਹੋਈ ਜੇ ਕੋ ਮਨ ਜਨਮਨ ਕੋਈ ਪੰਜ ਪਰਵਾਨ ਪੰਜ ਪ੍ਰਧਾਨ ਪੰਜੇ ਪਾਵਹੇ ਦਰਗਿਆਂ ਮਾਨ ਪੰਜੇ ਸੋਹੀ ਦਰ ਰਾਜਾਨ ਪੰਜਾ ਕਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਘਨ ਨੇ ਨਾਈ ਸੁਮਾਰਤ ਹੌਲ ਤਰਮ ਦੇਆ ਕਾ ਪੂ ਸੰਤੋਖ ਦਾਪ ਰੱਖਿਆ ਜਨਸੂਤ ਜੇ ਕੋ ਬੋ ਜੋ ਹੋਵੇ ਸਚਾਰ ਤੁਮਨੇ ਉਪਰ ਕੀਤਾ ਭਾਰਤ ਤੇ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਉਣ ਜੋਰ ਜੀ ਜਾ ਤਰੰਗਾ ਕੇ ਨਾਪ ਸਮਨਾ ਲਿਖਿਆ ਉੜੀ ਕਲਮ ਇਹ ਲਿਖਾ ਲੈ ਕੇ ਜਾਣੇ ਕੋ ਇਹ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸਹਲ ਰੂਪ ਕੀ ਤੀਦਾ ਜਾਣੇ ਕਉਣ ਕੂਤ ਕੀ ਤਪ ਸੋਇਕ ਕੋ ਤਿਸਤੇ ਹੋਏ ਲਖ ਦਰਿਆਉ ਕੁਦਰਤ ਕਉਣ ਕਹਾ ਵਿਚਾਰ ਵਾਨਣ ਜਾਵੇ ਇੱਕ ਵਾਰ ਜੋ ਤਦ ਭਵਿਸ਼ਯ ਪ੍ਰਲਿ ਕਰ ਤੂਸਰਾ ਸਲਾਮਤ ਨਿੰਕਾਰ ਅਸੰਗ ਜਬ ਅਸੰਗ ਪਾਓ ਸੰਗ ਪੂਜਾ ਸੰਗ ਤਪਤਾਓ ਸੰਗਰਦ ਮੁਕ ਵੇਦ ਪਾੜ ਸੰਗ ਜੋਗ ਮਨੇ ਉਦਾਸ ਅਸਾਂ ਭਗਤ ਕੋਣ ਗਿਆਨ ਵਿਚਾਰ ਸੰਗ ਸਤੀ ਸੰਗ ਤਤਾਰ ਸੰਗ ਸੂਰਮੂ ਭਗਸਾਰ ਸੰਖਮੋਲੇ ਬਲਾ ਤਾਰ ਕੁਦਰਤ ਕੋਣ ਕਹਾ ਵਿਚਾਰ ਬਾਨਣ ਜਾਵੇ ਇੱਕ ਬਾਰ ਜੋ ਦੁੱਧ ਭਾਵੇ ਸੇਪਲੀਕਾਰ ਦੂਸਰਾ ਸਨਾਮ ਮਤ ਨਿਰੰਕਾਰ ਅਸੰਖ ਮੂਰਖ ਅੰਦ ਕੋਰ ਸੰਖ ਚੋਰ ਹਰਾਮ ਕੋਰ ਸੰਖ ਮਰ ਕਰ ਜਾਹੇ ਜੋਰ ਸੰਕਲਪਿਤ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਸੰਖ ਕੁੜ ਯਾਰ ਕੋੜੇ ਫਿਰ ਆਹੇ ਸੰਖ ਬਲੇਸਮਲ ਪੱਕਾ ਹੈ ਸੰਖ ਨਿੰਦਕ ਸਰ ਕਰੇ ਬਾਰ ਨਾਨਕ ਨੀਂਜ ਕਹੇ ਵਿਚਾਰ ਵਾਰਣ ਜਾਵੇ ਇੱਕ ਵਾਰ ਜੋਤ ਤਦ ਭਵ ਸਪਲਿਕਾਰ ਤੂਸਰਾ ਸ੍ਰੀ ਨੰਮ ਅਨੰਕਾਰ ਅਸੰਖ ਨਾਵ ਅਸੰਖ ਥਾਮ ਗੰਮ ਗੰਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮਕ੍ਰਿਸੱਲਾ ਅਗਰੀ ਗਿਆਨ ਗੀਤ ਗੁਣ ਗਾਂ ਅਖਰੀ ਲਿਖਣ ਬੋਲਣ ਵਾਂ ਲਖ ਰਸ ਸੰਜੋਗ ਵਿਖਾਣ ਜਿਨੇ ਲਿਖੇ ਤਿਸ ਨਾਹੀਂ ਜਿ ਫਰਮਾਇਦੇ ਤੇ ਭਾਇ ਜੇਤਾ ਕੀਤਾ ਤੇ ਤਾਣਾ ਓਮਣ ਨਾਵੇਂ ਨਾਹੀਂ ਕੋਥਾਉ ਕੁਦਰਤ ਗੁਣ ਕਹਾ ਵਿਚਾਰ ਮਾਨਣ ਜਾਵੇ ਇੱਕ ਵਾਰ ਜੋਤ ਤਦ ਭਵ ਸਪਲਿਕਾਰ ਤੂਸਰਾ ਸ੍ਰੀ ਨੰਮ ਅਨੰਕਾਰ ਭਰੀਏ ਹੱਥ ਪੈਰ ਤਨ ਤੇ ਪਾਣੀ ਤੋਂ ਤੇ ਉਤਰਸ ਖੇ ਮੂਤ ਭਲੀਤੀ ਕੱਪੜ ਹੋਏ ਦੇ ਸਾਬ ਉੜ ਲਿਓ ਤੇ ਭਰੀ ਮਤ ਪਾਪਾ ਕੇ ਸੰਗੋ ਧੋਪੇ ਨਾਵੇਂ ਕੇ ਰੰਗ ਪੁੰਨੀ ਪਾਪੀ ਆਖਣ ਨਾਹੀ ਕਰ ਕਰ ਘੜਨਾ ਲਿਖ ਲੈ ਜਾਹੇ ਆਪੇ ਵੀ ਜਾਪੇ ਹੀ ਖਾਏ ਨਾਨਕ ਹੁਕਮ ਆਵੇ ਜਾਹੇ ਤੀਰ ਤਬ ਦਿਆ ਦਾਂ ਜੇ ਕੋ ਭਾਵੇ ਦਿਲ ਕਾ ਮਾਨ ਸੁਣਿਆ ਮਨਿਆ ਮਨ ਕੀਤਾ ਭਾਉ ਅੰਤਰਗਤ ਤਿਰੰਤ ਮਲਣਾਓ ਸਭ ਗੁਣ ਤੇਰੇ ਮੇ ਨਾਹੀ ਕੋਈ ਬਿਣ ਗੁਣ ਕੀਤੇ ਭਗਤ ਨਾ ਹੋਏ ਸੋਸਤ ਬਾਣੀ ਬਰਮਾਉ ਸੋ ਸੁਹਣ ਸਦਾ ਮੰਚਾਉ ਕਮਣ ਸੁਵੇਲਾ ਵਕਤ ਕਮਣ ਕਮਣ ਥਿਤ ਕਮਣ ਬਾਹਰ ਕਮਣ ਸਿਰਤੀ ਮਾ ਕਮਣ ਸਿਥੋ ਆਕਾਰ ਵੇਲ ਨਾ ਭਈਆ ਪਣ ਤੀਜ ਹੋਵੇਲੇ ਪ੍ਰਾਨ ਵਖੰਦਾ ਪਾਇਓ ਕਾ ਦੀਏ ਜੇ ਲਿਖਨ ਲੇ ਕਰਾਨ ਥਿਤ ਵਾਰ ਨਾ ਜੋਗੀ ਜਾਣੇ ਰਤ ਮਾ ਨਾ ਕੋਈ ਜਾ ਕਰਤਾ ਸੱਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਗਰਾਹਾ ਗਿਸਲਾਹੀਂ ਕਿਵਨ ਨੇ ਕਿਵ ਜਾਣਾ ਨਾਨਕ ਆਕਣ ਸਭ ਕੋ ਔਖੇ ਦਿਕਸਾਉਣਾ ਵੱਡਾ ਸਾਹੀ ਵੱਡੀ ਨਾ ਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੇ ਜਾਣੇ ਅਗੇ ਗਿਆ ਨ ਸੋਹੇ ਪਾ ਤਾਲਾ ਪਾ ਤਾਲਾ ਖਾ ਗਾਸਾ ਗਾਸ ਓੜ ਕੋੜ ਪਾਲਥ ਕੀ ਵੀਤ ਕਹਿਨ ਇੱਕ ਵਾਸ ਸਹ ਸਟਾਰਾ ਕਹਿਨ ਕਦੀ ਬਸ ਸੁਲਿਕਤਾ ਲੇ ਕਹੋ ਤੇ ਲਿਖੇ ਲੇ ਕੇ ਉਹਨਾ ਨਾਨਕ ਵਡਾ ਕੀ ਪੇ ਜਾਣੇ ਆਪ ਸਾਲਾ ਹੀ ਸਾਲਾ ਹੈ ਤੇ ਸਰਦ ਨਾ ਭਈਆ ਨਦੀ ਤੇ ਵਾਹ ਪਿ ਸਮੁੰਦ ਨਾ ਜਾਣੀ ਸਮੁੰਦ ਸਾ ਸੁਲਤਾਨ ਕਿਰਹਾ ਸਤੀ ਮਾਲਤਨ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੁਹਾ ਵੀਸਰੇ ਅੰਤਨ ਸਭਤੀ ਕੇ ਹਨ ਅੰਨ ਅੰਤਨ ਕਨ ਦੇ ਨੰ ਅੰਤਨ ਵੇਕੜ ਸੁਨੇ ਨੰ ਅੰਤਨ ਜਪੇ ਕੇ ਮੰਨ ਮੰਨ ਅੰਤਨ ਜਪੇ ਗੀਤਾ ਕਾਰ ਅੰਤਨ ਜਪੇ ਪਾਰਾ ਵਾਰ ਅੰਤ ਕਾਰਨ ਕੇ ਤੇ ਬਿੱਲਾ ਹੈ ਤਾਂ ਕੇ ਅੰਤਨ ਪਾਈ ਜਾਏ ਇਹ ਅੰਤਨ ਜਾਣੇ ਕੋਈ ਬਹੁਤ ਕੋਈ ਬੋਤਾ ਹੋਏ ਬੜਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾਉ ਇਹ ਵੜ ਉੱਚ ਹੋਵੇ ਕੋਈ ਤੁਸੇ ਜੋ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਦੇ ਕਰਮੀ ਦਾਤ ਬਹੁਤਾ ਗਰਮ ਲਿਖਿਆ ਨਾ ਜਾਈ ਵੱਡਾ ਦਾਤਾ ਤਿਲਨਤ ਮਾਈ ਕਿਤੇ ਮੰਗੇ ਜੋਤਪਾਰ ਕਿਤੇ ਘੜਤ ਨਹੀਂ ਵਿਚਾਰ ਕਿਤੇ ਖਬ ਟੁੱਟੇ ਬੇਕਾਰ ਕਿਤੇ ਲਲਮ ਮੁਕਰ ਪਾਏ ਕਿਤੇ ਮੂਰਖ ਖਾਈ ਖਾਏ ਕਿਤੇ ਆਦੁਕ ਪੂਖ ਸਦ ਮਾਰੈ ਪੈਤਾ ਅਤਰੀ ਦਾ ਧਾਰ ਬੰਦ ਖਲਾਸੀ ਪਾਣ ਹੋ ਰੱਖ ਨਾ ਸਕੇ ਕੋਈ ਜੇ ਕੋ ਖਾਏ ਕੰਨ ਭਾਉ ਜਾਣੇ ਜੇ ਤੇ ਮੂਖਾਏ ਆਪੇ ਜਾਣੇ ਆਪੇ ਦੇ ਆਂ ਕਿਸੇ ਬਿਕੇਈ ਕੇ ਜਿਸ ਨੂੰ ਬਕਸੇ ਸਫਸਲਾਹ ਨਾਨਕ ਪਾਸ ਸਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਮੁੱਲ ਵਪਾਰੀ ਮੁੱਲ ਭੰਡਾਰ ਮੁੱਲ ਆਵੇ ਮੁੱਲ ਜਾਹੇ ਮੁੱਲ ਭਾਏ ਮੁੱਲ ਸਮਾਹੇ ਮੁੱਲ ਤਰ ਮੁੱਲ ਦੀ ਬਾਣ ਮੁੱਲ ਤਲ ਮੁੱਲ ਪਰਵਾਨ ਅਮੁੱਲ ਬਖਸ਼ੀ ਸਮੁੱਲ ਨਿਸ਼ਾਨ ਅਮੁੱਲ ਕਰਮ ਫਰਮਾਨ ਮੁੱਲ ਮੁੱਲ ਆਖ ਨਾ ਜਈ ਆਖ ਆਖ ਰੇ ਲੈ ਲੈ ਆਖੇ ਵੇਦ ਬਾੜ ਪੁਰਾਣ ਆਖੇ ਭੜੇ ਕਰੇ ਵਖਿਆਣ ਆਖੇ ਬਰਮ ਆਖੇ ਇੰਦਾ ਆਖੇ ਗੋਪੀ ਤੇ ਗੋਵਿੰਦ ਆਖੇ ਸਰਾ ਕੇ ਸਦਾ ਕੇ ਕੀਤੇ ਕੀਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਨਰ ਮੁੰਜਾ ਸੇ ਕਿਤੇ ਅਕੂਟੁ ਜਾਈਤੇ ਕਿਤੇ ਹੋਰ ਕਰੇ ਤਾ ਆਖ ਨ ਸਕੀ ਕਈ ਕੇ ਜਿਵਣ ਭਾਵੇ ਤੇ ਵੜ ਹੋਏ ਨਾਨਕ ਜਾਣੇ ਸਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਕੇ ਸਿਰ ਗਾਵਾਰਾ ਗਵਾਰ ਸੋਦਰ ਕੇ ਹਸੋ ਕਰ ਕੇ ਹਜਤ ਬਸ ਰਬ ਸਮਾਲੇ ਵਾਜੇ ਨਾਦ ਅਨੇਕ ਅਸ਼ੰਕਾ ਕਿਤੇ ਵਾਉਣ ਹਾਰੇ ਕਿਤੇ ਰਾਗ ਪਰ ਸੁਖੀਨ ਕੀਤੇ ਗਾਉਣ ਹਾਰੇ ਗਾਹੇ ਤੁਨੋਂ ਪਉਣ ਪਾਣੀ ਬੇਸੰਤਰ ਕਾਵੇ ਰਾਜ ਧਰਮ ਦੁਆਰੇ ਗਾਵੇਂ ਤੇ ਤੁਗ ਬਤ ਲਿਖ ਜਾਣਨ ਲਿਖ ਲਿਖ ਤਨ ਵਿਚਾਰੇ ਗਾਵੇਂ ਇਸ ਬ੍ਰਹਮਾ ਦੇਵੀ ਸੋਹਨ ਤੇ ਸਦਾ ਸਵਾਰੇ ਗਾਵੇਂ ਇਨ ਇਨ ਅਸਨ ਬੈਠੇ ਦੀਵਤਿਆਂ ਦੇ ਨਾਲੇ ਗਾਵੇਂ ਸੇ ਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਦੋਖੀ ਗਾਵੇਂ ਵੀਰ ਕਰਾਰੇ ਗਾਵਣ ਪੰਡਤ ਪੜਨ ਲੱਗੀ ਸੋ ਜੁਜੁ ਗੁਇਦਾ ਨਾਲੇ ਗਾਵੇਂ ਮੋਣੀਆਂ ਮਨਮੋਹਨ ਸੁਰਗਾ ਮਛ ਪਿਆਲੇ ਗਾਵਣ ਰਤਨ ਪਾਏ ਤੇਰੇ ਅਠ ਸਤੀ ਰਤਨ ਨਾਲੇ ਗਾਵੇਂ ਜੋਤ ਮਹਾ ਬਲਸੂਰਾ ਗਾਵੇਂ ਖਾਣੀ ਚਾਰੇ ਗਾਵੇਂ ਖਣ ਮੰਡਲ ਬਨਮੰਡਾ ਕਰ ਕਰ ਰੱਖੇ ਧਾਰੇ ਸਹੀ ਤੁਦਨ ਗਾਵੇਂ ਜੋਤ ਤੇ ਭਵਨ ਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਜਤਨਾਉ ਨਾਨਕਿਆ ਵਿਚਾਰੇ ਸੋਈ ਸੋਈ ਸਤਾ ਸਹਿਬ ਸੱਚਾ ਸੱਚੀ ਨਾ ਇਹ ਬੀਉ ਸੇ ਜਾਣਾ ਸਿਤਨਾ ਜਨ ਜਾਈ ਰੰਗੀ ਰੰਗੀ ਪਾਤੀ ਕਰਕਰ ਜੀ ਸੀਮ ਆਇਆ ਜੈਨੋ ਭਾਈ ਕਰਕਰ ਦੇਖੇ ਕੀ ਤਾਂ ਆਪਣਾ ਜੀਵਤੀ ਦੀ ਵਧਾਈ ਜੋਤਿ ਸੁਭਵੇ ਸੋਈ ਕਰਤੀ ਕੁੰਮਨ ਕਰਨਾ ਜਾਈ ਸੋ ਬਾਸਾ ਸਹਿ ਬਾਸਾ ਸਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੇ ਭਵਉਤ ਖਿੰਤਾ ਕਾਲ ਕੁਆਰੀ ਕਾਇ ਜੁਗਤ ਦੰਦਾ ਵਰਦੀਤ ਆਈ 23 ਅਗਲੀ ਜਮਾਤੀ ਮਨਜੀਤ ਤੇ ਜਗਜੀਤ ਆਦੇਸ਼ ਸੇ ਆਦੇਸ਼ ਆਦਲਿਨ ਅਨਾਦ ਨਾਹਾਂ ਜੁਜ ਕੋ ਵੇਸ ਭੁਗਤ ਗਿਆਨ ਦਾ